ਆਹ ਦੇਖੋ ਜੀ ਸਰੋਤਿਓ, ਆਹ ਇੱਕ ਖਜੂਰ ਹੈ। ਆਹ ਖਜੂਰ ਦੇਖੋ ਜੀ, ਗਿਰ ਗਈ ਇਹ ਖਜੂਰ। ਇਹ ਢਾਲ ਤੇ ਸੀ ਨਾ ਜੀ, ਤੇ ਢਾਲ ਤੇ ਹੋਣ ਕਰਕੇ ਇਹ ਗਿਰ ਗਈ। ਗਿਰ ਕੇ ਇਹ ਇੱਧਰਲੇ ਪਾਸੇ ਨੂੰ ਚੱਲ ਗਈ ਜੀ, ਉੱਪਰਲੇ ਪਾਸੇ ਨੂੰ। ਮੈਂ ਤੁਹਾਨੂੰ ਦਿਖਾਉਂਦਾ, ਉੱਪਰ ਜਾ ਕੇ ਇਹਨੇ ਇੱਥੇ ਸਹਾਰਾ ਲੈ ਲਿਆ ਥੋੜ੍ਹਾ ਜਿਹਾ। ਸਹਾਰਾ ਲੈ ਕੇ ਇਹ ਉੱਪਰ ਜਾ ਕੇ ਫਿਰ ਦੇਖੋ ਜੀ ਹਰੀ ਹੈ। ਆਹ ਹੈ ਜੀ ਕੁਦਰਤ। ਗਿਰ ਕੇ ਵੀ ਜੀਣਾ ਕਿਵੇਂ ਜੀਆ ਜਾ ਸਕਦਾ, ਆਹ ਸਿਖਾ ਰਹੀ ਹੈ ਖਜੂਰ। ਆਹ ਦੇਖੋ, ਮੈਂ ਤੁਹਾਨੂੰ ਫਿਰ ਤੋਂ ਦਿਖਾ ਦਿੰਦਾ। ਇੱਧਰ ਨੂੰ ਆਈ, ਆਹ ਥੱਲੇ ਪਈ ਹੋਈ ਹੈ, ਇੱਥੇ ਇਹਨੇ ਓਟ ਲੈ ਲਈ ਮਾੜੀ ਜਿਹੀ। ਔਰ ਆਹ ਦੇਖੋ ਜੀ, ਇੱਧਰਲੇ ਪਾਸੇ ਤੋਂ ਇਹ ਆਹ ਹੈ। ਤਾਂ ਇਹ ਦੱਸ ਰਿਹਾ ਇਸੇ ਤਰੀਕੇ ਨਾਲ। ਹੁਣ ਇਹ ਗਿਰ ਗਿਆ। ਗਿਰੇ ਦੇ ਉੱਤੇ ਵੀ ਮੈਂ ਇੱਕ ਹੋਰ ਚੀਜ਼ ਤੁਹਾਨੂੰ ਦਿਖਾਨਾ। ਗਿਰੇ ਦੇ ਉੱਤੇ, ਮਰੇ ਦੇ ਉੱਤੇ ਵੀ ਇੱਕ ਰੁੱਖ ਜਿਹੜਾ ਹੈ ਛੋਟਾ ਜਿਹਾ, ਆਹ ਦੇਖੋ ਜੀ, ਆਹ ਕਿੱਥੋਂ ਉੱਗ ਰਿਹਾ। ਆਹ ਦੇਖੋ, ਆਹ ਹੈ ਕੁਦਰਤ। ਉੱਪਰ ਕਿਤੇ ਨਾ ਜੀ ਕੋਇਲ ਬੋਲ ਰਹੀ ਹੈ। ਅਕਸਰ ਕੋਇਲ ਦੀ ਆਵਾਜ਼ ਆਉਂਦੀ ਹੈ, ਕੋਇਲ ਦਿਖਦੀ ਘੱਟ ਹੈ। ਕੋਸ਼ਿਸ਼ ਕਰਦਾ ਜੇ ਕਿਤੇ ਲੱਭੇ ਮੈਨੂੰ। ਇਹ ਐਦਾਂ ਲੱਗਦਾ ਵੀ ਕੁਝ ਕਹਿ ਰਹੀ ਹੈ, ਇਹਨੂੰ ਪਤਾ ਵੀ ਥੱਲਿਓਂ ਬੰਦਾ ਜਿਹੜਾ ਹੈ ਉਹ ਜਾ ਰਿਹਾ, ਗੁਜ਼ਰ ਰਿਹਾ, ਔਰ ਇਹ ਆਪਣਾ ਮਿੱਠਾ ਗੀਤ ਜਿਹੜਾ ਹੈ ਇਹ ਸੁਣਾ ਰਹੀ ਹੈ। ਬੈਠੀ ਪਤਾ ਨਹੀਂ ਕਿੱਥੇ ਹੈ, ਦਿਖ ਨਹੀਂ ਪਾ ਰਹੀ। ਇਸੇ ਦਰਖਤ ਵਿੱਚ ਕਿਤੇ ਬੈਠੀ ਹੈ। ਉਹ ਕਿੱਡੇ ਸੋਹਣੇ ਸੋਹਣੇ ਦਰਖਤ ਖੜ੍ਹੇ ਆ। ਆਹ ਪੱਤਿਆਂ ਦੀ ਆਵਾਜ਼ ਤੇ ਕਮੈਂਟ ਜ਼ਰੂਰ ਕਰਿਓ, ਹੈਂ। ਮੈਂ ਚਾਹੁੰਦਾ ਕਿ ਤੁਸੀਂ ਵੀ ਮੇਰੇ ਨਾਲ ਹੀ ਮਹਿਸੂਸ ਕਰੋ ਵੀ ਇੱਥੇ ਫਿਰ ਰਹੇ ਹੋ ਤੁਸੀਂ, ਤੁਰੇ ਫਿਰ ਰਹੇ ਹੋ ਮੇਰੇ ਨਾਲ ਨਾਲ। ਆਹ ਦੇਖੋ ਜੀ, ਖਾਲ ਪਈ ਹੋਈ ਹੈ ਔਰ ਵਿੱਚ ਇੱਕ ਹੋਰ ਅੱਗੇ ਦਰਖਤ ਵੀ ਗਿਰਿਆ ਹੋਇਆ। ਦੇਖਦੇ ਹਾਂ ਵੀ ਉਹਨੇ ਆਪਣੇ ਆਪ ਨੂੰ ਬਚਾਇਆ ਕਿ ਨਹੀਂ ਬਚਾਇਆ। ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਤੁਹਾਡਾ ਰਾਜੇਸ਼ ਚੋਪੜਾ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਜੋ ਮੇਰੇ ਮਨ ਦੇ ਭਾਵ ਹੁੰਦੇ ਨੇ। ਕਈ ਵਾਰੀ ਵਲੌਗਿੰਗ 'ਚ ਅਸੀਂ ਉਹ ਵੀ ਪਾ ਦਿੰਦੇ ਹਾਂ। ਆਹ ਮੇਰੇ ਸਾਹਮਣੇ ਦੇਖੋ ਜੀ, ਕੁਝ ਦਰਖਤ ਲੱਗੇ ਹੋਏ ਨੇ ਬੜੇ ਘਣੇ, ਔਰ ਦਿਲ ਕਰਦਾ ਕਈ ਵਾਰੀ ਕਈ ਥਾਵਾਂ 'ਤੇ ਨਾ ਅਸੀਂ ਪਹੁੰਚ ਹੀ ਨਹੀਂ ਕਰਦੇ, ਅਸੀਂ ਜਾਂਦੇ ਹੀ ਨਹੀਂ, ਔਰ ਜਾਣਾ ਚਾਹੀਦਾ। ਮੇਰਾ ਮਨ ਕਰਿਆ ਵੀ ਇਹ ਜਿਹੜਾ ਜਗ੍ਹਾ ਨਾ ਜੀ, ਦਰਖਤਾਂ ਦੇ ਹੇਠਾਂ ਹੈ, ਬਿਲਕੁਲ ਸ਼ਾਂਤ ਕੁਦਰਤ ਬੈਠੀ ਹੈ, ਔਰ ਉੱਥੇ ਤੱਕ ਵੀ ਪਹੁੰਚ ਕਰੀਏ ਯਾਰ ਆਪਾਂ। ਸ਼ਹਿਰਾਂ 'ਚ ਸਕੂਟਰਾਂ 'ਤੇ, ਗੱਡੀਆਂ 'ਤੇ ਭੱਜੇ ਫਿਰੀ ਜਾਂਦੇ ਹਾਂ, ਕਦੀ ਆਹ ਮੁੱਕ ਗਿਆ, ਕਦੀ ਲੂਣ, ਕਦੀ ਤੇਲ, ਇਹੀ ਰੌਲੇ 'ਚ ਫਿਰੀ ਜਾਂਦੇ ਹਾਂ। ਕੁਦਰਤ ਦੇ ਨੇੜੇ ਨਹੀਂ ਜਾ ਪਾਉਂਦੇ ਅਸੀਂ। ਆਹ ਦੇਖੋ ਜੀ, ਕਿੰਨਾ ਸੋਹਣਾ ਖੇਤ ਹੈ ਮੇਰੇ ਆਲੇ ਦੁਆਲੇ, ਹੈਂ, ਦਰਖਤ ਖੜ੍ਹੇ ਨੇ, ਬੜਾ ਸ਼ਾਂਤ ਜਿਹਾ ਵਾਤਾਵਰਨ ਹੈ। ਥੋੜ੍ਹਾ ਸਮਾਂ ਕੱਢ ਕੇ ਕਰਿਓ ਕਮੈਂਟ, ਤੁਸੀਂ ਵੀ ਦੱਸਿਓ ਵੀ ਐਦਾਂ ਹੋਣਾ ਚਾਹੀਦਾ ਸਾਨੂੰ ਇਹੋ ਜਿਹੀਆਂ ਥਾਵਾਂ 'ਤੇ, ਸੈਕਲੂਡਡ ਪਲੇਸਿਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਔਰ ਉੱਥੇ ਜਾ ਕੇ ਮਹਿਸੂਸ ਕਰਨਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਹੈ ਐਕਸਪੀਰੀਅੰਸ ਆਉਂਦਾ, ਕਿੱਦਾਂ ਦੇ ਦਰਖਤ ਲੱਗਦੇ ਨੇ। ਬੜੇ ਸ਼ਾਂਤ ਸੁਭਾਅ ਖੜ੍ਹੇ ਸੀ ਬਨਸਪਤੀ, ਔਰ ਛਾਂ ਹੋਏਗੀ ਉੱਥੇ, ਉੱਥੇ ਕੋਈ ਨਹੀਂ ਆਉਂਦਾ। ਤਾਂ ਮੈਂ ਤੁਹਾਨੂੰ ਉੱਥੇ ਲੈ ਕੇ ਜਾ ਰਿਹਾ ਜੀ। ਆਹ ਦਰਖਤ ਸਾਹਮਣੇ ਹੈਗੇ ਨੇ ਜਿਹੜੇ, ਇਹਨਾਂ ਦਰਖਤਾਂ ਦੇ ਬਿਲਕੁਲ ਵਿੱਚੋਂ ਵਿੱਚ ਜਾਵਾਂਗੇ ਆਪਾਂ, ਉਹ ਦੇਖਦੇ ਹਾਂ ਉੱਥੇ ਦਾ ਕੀ ਨਜ਼ਾਰਾ ਹੈ, ਕੀ ਦ੍ਰਿਸ਼ ਹੈ, ਔਰ ਐਕਸਪੀਰੀਅੰਸ ਕਰਦੇ ਹਾਂ ਜੀ। ਆਹ ਦੇਖੋ ਮੇਰੇ ਆਲੇ ਦੁਆਲੇ ਆਹ ਦਰਖਤ, ਰੁੱਖ ਇਕੱਲਾ ਹੀ ਖੜ੍ਹਾ।
ਹੈਂ, ਰੁੱਖਾਂ ਤੇ ਗੀਤ ਬਣੇ ਹੋਏ ਨੇ ਬਹੁਤ ਵਧੀਆ ਵਧੀਆ, ਔਰ ਚੰਗਾ ਲੱਗਦਾ। ਹਾਂਜੀ, ਠੀਕ ਹੈ, ਸ਼ਹਿਰੀ ਜੀਵਨ ਵੀ ਜੀਣਾ ਪੈਂਦਾ, ਕਰਨਾ ਪੈਂਦਾ, ਸਭ ਕੁਛ ਹੋ ਰਿਹਾ, ਪਰ ਸਮਾਂ ਕੱਢ ਕੇ ਵਿੱਚੋਂ ਦੀ ਨਿਕਲ ਆਇਆ ਕਰੋ। ਮੈਂ ਨਿਕਲ ਆਉਂਦਾ ਹੁੰਦਾ ਜੀ, ਫਿਰ ਦਿਲ ਕਰਦਾ ਵੀ ਸਰੋਤੇ ਜਿਹੜੇ ਨੇ, ਇਹਨਾਂ ਨਾਲ ਵੀ ਸਾਂਝ ਪਾਈ ਜਾਵੇ। Balle Balle Films & Records ਤੋਂ ਅਸੀਂ ਜਿਹੜਾ ਵਿਰਸਾ, ਵਿਰਾਸਤ ਤੇ ਜੀਵਨ ਦੀਆਂ ਜਿਹੜੀਆਂ ਸੱਚਾਈਆਂ ਜਿਹੀਆਂ ਹਨ, ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਦੇਖੋ ਜੀ, ਖਾਲ ਪਈ ਹੋਈ ਇੱਧਰਲੇ ਪਾਸੇ। ਮੈਂ ਹੁਣ ਤੁਹਾਨੂੰ ਅੰਦਰ ਥੱਲੇ ਉਤਰ ਕੇ ਵੀ ਦਿਖਾਉਂਦਾ ਇੱਥੇ ਤੋਂ। ਆਹ ਲਓ ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਆਹ ਦੇਖੋ ਜੀ, ਆਹ ਹੈ ਦ੍ਰਿਸ਼। ਉਹ ਦੇਖੋ ਜੀ, ਦਰਖਤ ਇੱਕ ਪਿਆ ਹੋਇਆ। ਆਹ ਹੈ ਪੱਤਿਆਂ ਦੇ ਉੱਤੇ, ਸੁੱਕੇ ਪੱਤਿਆਂ ਤੇ ਜਦੋਂ ਪੈਰ ਚੱਲ ਰਿਹਾ ਨਾ ਜੀ, ਔਰ ਆਵਾਜ਼ ਆ ਰਹੀ ਹੈ ਇੱਕ ਬੜੀ ਵਧੀਆ ਕੁਦਰਤ। ਆਹੀ ਚੀਜ਼ ਮੈਂ ਉੱਥੇ ਤੋਂ ਸਮਝ ਪਾ ਰਿਹਾ ਸੀ ਵੀ ਐਦਾਂ ਦਾ ਕੁਛ ਨਜ਼ਾਰਾ। ਆਹ ਦੇਖੋ ਜੀ ਸਰੋਤਿਓ, ਆਹ ਇੱਕ ਖਜੂਰ ਹੈ। ਆਹ ਖਜੂਰ ਦੇਖੋ ਜੀ, ਗਿਰ ਗਈ ਇਹ ਖਜੂਰ। ਇਹ ਢਾਲ ਤੇ ਸੀ ਨਾ ਜੀ, ਤੇ ਢਾਲ ਤੇ ਹੋਣ ਕਰਕੇ ਇਹ ਗਿਰ ਗਈ। ਗਿਰ ਕੇ ਇਹ ਇੱਧਰਲੇ ਪਾਸੇ ਨੂੰ ਚੱਲ ਗਈ ਜੀ, ਉੱਪਰਲੇ ਪਾਸੇ ਨੂੰ। ਮੈਂ ਤੁਹਾਨੂੰ ਦਿਖਾਉਂਦਾ, ਉੱਪਰ ਜਾ ਕੇ ਇਹਨੇ ਇੱਥੇ ਸਹਾਰਾ ਲੈ ਲਿਆ ਥੋੜ੍ਹਾ ਜਿਹਾ। ਸਹਾਰਾ ਲੈ ਕੇ ਇਹ ਉੱਪਰ ਜਾ ਕੇ ਫਿਰ ਦੇਖੋ ਜੀ ਹਰੀ ਹੈ। ਆਹ ਹੈ ਜੀ ਕੁਦਰਤ। ਗਿਰ ਕੇ ਵੀ ਜੀਣਾ, ਕਿਵੇਂ ਜੀਆ ਜਾ ਸਕਦਾ, ਆਹ ਸਿਖਾ ਰਹੀ ਹੈ ਖਜੂਰ। ਆਹ ਦੇਖੋ, ਮੈਂ ਤੁਹਾਨੂੰ ਫਿਰ ਤੋਂ ਦਿਖਾ ਦਿੰਦਾ। ਇੱਧਰ ਨੂੰ ਆਈ, ਆਹ ਥੱਲੇ ਪਈ ਹੋਈ ਹੈ, ਇੱਥੇ ਇਹਨੇ ਓਟ ਲੈ ਲਈ ਮਾੜੀ ਜਿਹੀ। ਔਰ ਆਹ ਦੇਖੋ ਜੀ, ਇੱਧਰਲੇ ਪਾਸੇ ਤੋਂ ਇਹ ਆਹ ਹੈ। ਔਰ ਇੱਕ ਹੋਰ ਚੀਜ਼ ਤੁਸੀਂ ਦੇਖੋ ਕੁਦਰਤ ਤੋਂ ਸਿੱਖਣ ਵਾਲੀ, ਖਜੂਰ ਤਾਂ ਜਿਹੜੀ ਗਿਰੀ ਹੋਈ ਹੈ, ਖਜੂਰ ਦੇ ਉੱਤੇ ਇੱਕ ਹੋਰ ਨਵਾਂ ਬੂਟਾ, ਜਿਹੜਾ ਕਿ ਖਜੂਰ ਨਹੀਂ ਹੈ, ਕੋਈ ਹੋਰ ਬੂਟਾ, ਉਹ ਵੀ ਉਹਦੇ ਉੱਤੇ ਲੱਗਿਆ ਹੋਇਆ ਹੈ ਨਾ ਜੀ। ਕਮਾਲ ਦੀ ਗੱਲ, ਆਹ ਖਜੂਰ ਦੇ ਉੱਤੇ ਹੀ ਬੂਟਾ ਲੱਗਿਆ ਹੋਇਆ। ਵਾਹ ਜੀ ਵਾਹ, ਕਿਆ ਖੂਬਸੂਰਤ ਨਜ਼ਾਰਾ ਜੀ। ਆਹ ਇੱਥੋਂ ਹੁਣ ਖਜੂਰ ਤੋਂ ਟੱਪ ਕੇ ਮੈਂ ਅੱਗੇ ਖਾਲ ਦਿਖਾਉਂਦਾ ਤੁਹਾਨੂੰ ਇੱਧਰਲੇ ਪਾਸੇ। ਆਹ ਦੇਖੋ ਜੀ ਦਰਖਤ, ਕੁਛ ਦਰਖਤਾਂ ਦੀਆਂ ਜਿਹੜੀਆਂ ਜੜ੍ਹਾਂ ਨੰਗੀਆਂ ਹੋ ਗਈਆਂ, ਉਹ ਖੋਰ ਪੈ ਗਈ ਮਿੱਟੀ ਨੂੰ। ਔਰ ਪਰ ਇਹਨਾਂ ਨੇ ਆਪਣਾ ਇੰਤਜ਼ਾਮ ਬਣਾਇਆ ਹੋਇਆ, ਥੱਲੇ ਤੱਕ ਡੂੰਘੀਆਂ ਕਰੀਆਂ ਹੋਈਆਂ ਜੜ੍ਹਾਂ। ਦੇਖੋ ਕਿੱਡੇ ਸੋਹਣੇ ਸੋਹਣੇ ਦਰਖਤ ਖੜ੍ਹੇ ਆ। ਆਹ ਪੱਤਿਆਂ ਦੀ ਆਵਾਜ਼ ਤੇ ਕਮੈਂਟ ਜ਼ਰੂਰ ਕਰਿਓ, ਹੈਂ। ਮੈਂ ਚਾਹੁੰਦਾ ਕਿ ਤੁਸੀਂ ਵੀ ਮੇਰੇ ਨਾਲ ਹੀ ਮਹਿਸੂਸ ਕਰੋ ਵੀ ਇੱਥੇ ਫਿਰ ਰਹੇ ਹੋ ਤੁਸੀਂ, ਤੁਰੇ ਫਿਰ ਰਹੇ ਹੋ ਮੇਰੇ ਨਾਲ ਨਾਲ। ਆਹ ਦੇਖੋ ਜੀ, ਖਾਲ ਪਈ ਹੋਈ ਹੈ ਔਰ ਵਿੱਚ ਇੱਕ ਹੋਰ ਅੱਗੇ ਦਰਖਤ ਵੀ ਗਿਰਿਆ ਹੋਇਆ। ਦੇਖਦੇ ਹਾਂ ਵੀ ਉਹਨੇ ਆਪਣੇ ਆਪ ਨੂੰ ਬਚਾਇਆ ਕਿ ਨਹੀਂ ਬਚਾਇਆ। ਆਹ ਮੈਂ ਤੁਹਾਨੂੰ ਜ਼ੂਮ ਕਰਕੇ ਇੱਥੇ ਤੋਂ ਵੀ ਦਿਖਾ ਦਿੰਦਾ, ਗਿਰਿਆ ਹੋਇਆ ਦਰਖਤ। ਇਹ ਖਾਲ ਹੈ ਨਾ ਜੀ, ਖਾਲ ਦੇ ਦੋਵੇਂ ਪਾਸੇ ਥੋੜ੍ਹੀ ਥੋੜ੍ਹੀ ਢਾਲ ਪੈ ਜਾਂਦੀ ਹੈ। ਉਹ ਮੀਂਹ ਬਰਸਾਤ ਪੈਂਦੀ ਹੈ ਤਾਂ ਇਹ ਕਿਤੇ ਗਿਰ ਜਾਂਦੇ ਨੇ ਕਈ ਵਾਰੀ। ਜਿੱਦਾਂ ਉਹ ਤੁਹਾਨੂੰ ਦੱਸਿਆ ਸੀ ਕਿ ਜੜ੍ਹਾਂ ਉਹਦੀਆਂ ਨੰਗੀਆਂ ਹੋ ਗਈਆਂ ਤੇ ਹੋ ਸਕਦਾ ਕੋਈ ਸਮਾਂ ਪੈ ਕੇ ਉਹ ਡਿੱਗ ਜਾਵੇ, ਪਰੰਤੂ ਡਿੱਗਣਾ ਤਾਂ ਸੁਭਾਵਿਕ ਹੈ। ਸਾਡੇ ਮਨੁੱਖੀ ਜੀਵਨ ਵਿੱਚ ਵੀ ਅਸੀਂ ਕਈ ਵਾਰੀ ਜੀਵਨ 'ਚ ਗਿਰਦੇ ਹਾਂ, ਔਰ ਪਰੰਤੂ ਗਿਰ ਕੇ ਵੀ ਜੀਣਾ, ਇਹ ਹੈ ਕਲਾ, ਇਹ ਹੈ ਕਲਾ। ਔਰ ਇਹ ਸਾਨੂੰ ਕਲਾ ਸਿੱਖਣੀ ਚਾਹੀਦੀ ਹੈ, ਕੁਦਰਤ ਕੋਲੋਂ ਸਿੱਖਣੀ ਚਾਹੀਦੀ ਹੈ। ਆਹ ਦੇਖੋ ਜੀ, ਹੁਣ ਮੈਂ ਦਰਖਤ ਇੱਕ ਹੋਰ ਗਿਰਿਆ ਹੋਇਆ, ਇਹਦੇ ਕੋਲ ਪਹੁੰਚ ਗਿਆ। ਇਹ ਦਰਖਤ, ਇਹਦਾ ਕੁਝ ਹਿੱਸਾ ਗਿਰ ਗਿਆ ਜੀ। ਇੱਥੇ ਇੱਕ ਨਵੀਂ ਸਿੱਖ ਮਿਲ ਰਹੀ ਹੈ ਜੀ ਆਪਾਂ ਨੂੰ। ਮੈਂ ਦਿਖਾਨਾ ਸਰੋਤਿਓ, ਐਕਸਪਲੇਨ ਕਰਕੇ, ਸਮਝ ਗਿਆ ਮੈਂ ਕਹਾਣੀ ਸਾਰੀ। ਆਹ ਨਾ ਜੀ ਦਰਖਤ ਗਿਰਿਆ ਹੋਇਆ, ਇੱਕ ਹਿੱਸਾ ਦਰਖਤ ਦਾ, ਔਰ ਇੱਧਰਲੇ ਪਾਸੇ ਦੇਖੋ ਜੀ ਅਸਲੀ ਗੱਲ, ਇਹ ਦਰਖਤ ਗਿਰਿਆ ਇੱਥੇ ਤੋਂ, ਸਮਝ ਲਿਓ ਹੁਣ ਕਹਾਣੀ ਚੰਗੀ ਤਰ੍ਹਾਂ ਨਾਲ। ਇਹ ਦਰਖਤ ਗਿਰਿਆ ਇੱਥੇ ਤੋਂ, ਇਹਦੇ ਨਾਲ ਤੋਂ, ਇਹਦੇ ਨਾਲ ਦਾ ਹਿੱਸਾ ਆਹ ਦੇਖੋ ਕਿੰਨਾ ਕੁ ਬਚਿਆ ਹੋਇਆ ਜੀ। ਇੱਥੇ ਤੋਂ ਇਹ ਦਰਖਤ ਉੱਪਰਲੇ ਪਾਸੇ ਹਰਾ ਹੈ, ਹਰਾ ਵੀ ਹੈਗਾ। ਤੂਤ ਦਾ ਦਰਖਤ ਹੈ ਇਹ। ਇੱਕ ਹਿੱਸਾ ਇਹਦਾ ਗਿਰ ਗਿਆ ਜੀ ਸਾਈਡ ਤੋਂ, ਇੱਕ ਹਿੱਸਾ ਖੜ੍ਹਾ ਹਰਾ। ਤਾਂ ਇਹ ਸਿੱਖ ਇਹ ਹੈ ਵੀ ਸੰਸਾਰ ਇਸੇ ਤਰੀਕੇ ਨਾਲ ਹੈ, ਕੁਝ ਨੇ ਚਲੇ ਜਾਣਾ ਹੈ ਔਰ ਕੁਝ ਨੇ ਜਿੰਦੇ ਰਹਿਣਾ ਹੈ। ਕਹਿੰਦੇ ਨੇ ਜੀ ਜੱਗ ਚੱਲਣਹਾਰ, ਤਾਂ ਇਹ ਦੱਸ ਰਿਹਾ ਇਸੇ ਤਰੀਕੇ ਨਾਲ। ਹੁਣ ਇਹ ਗਿਰ ਗਿਆ, ਗਿਰੇ ਦੇ ਉੱਤੇ ਵੀ ਮੈਂ ਇੱਕ ਹੋਰ ਚੀਜ਼ ਤੁਹਾਨੂੰ ਦਿਖਾਨਾ। ਗਿਰੇ ਦੇ ਉੱਤੇ, ਮਰੇ ਦੇ ਉੱਤੇ ਵੀ ਇੱਕ ਰੁੱਖ ਜਿਹੜਾ ਹੈ ਛੋਟਾ ਜਿਹਾ, ਆਹ ਦੇਖੋ ਜੀ, ਆਹ ਕਿੱਥੋਂ ਉੱਗ ਰਿਹਾ। ਆਹ ਦੇਖੋ, ਆਹ ਹੈ ਕੁਦਰਤ, ਆਹ ਹੈ ਜੀ ਕੁਦਰਤ। ਜ਼ਿੰਦਗੀ ਮੌਕੇ ਤਲਾਸ਼ਦੀ ਹੈ, ਹੈਂ, ਬੜਾ ਕੁਝ ਹੋ ਜਾਂਦਾ ਹੈ ਲੋਕਾਂ ਦੇ ਨਾਲ, ਫਿਰ ਵੀ ਉਹ ਉੱਠ ਖੜ੍ਹਦੇ ਨੇ, ਜਿਉਂਦੇ ਨੇ। ਕਰਿਓ ਕਮੈਂਟ, ਤੁਸੀਂ ਆਪਣੀ ਰਾਏ ਦੇਣੀ ਹੈ। ਮੈਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆਇਆ ਜਿੱਥੇ ਸੁੱਕੇ ਪੱਤੇ ਥੱਲੇ ਝੜ ਝੜ ਕੇ ਗਿਰੇ ਹੋਏ ਨੇ ਔਰ ਇਹਨਾਂ ਤੇ ਚੱਲਦੇ ਹੋਏ ਆਵਾਜ਼ ਆ ਰਹੀ ਹੈ, ਬੜੀ ਵਧੀਆ, ਬੜੀ ਮਧੁਰ ਆਵਾਜ਼ ਆ ਰਹੀ ਹੈ। ਆਹ ਦੇਖੋ ਜੀ ਪੰਛੀ, ਪੰਛੀ ਰੌਲਾ ਪਾਉਂਦੇ ਹੋਏ ਨਿਕਲ ਰਹੇ ਨੇ। ਆਹ ਦੇਖੋ ਜੀ ਰੁੱਖ ਕਿੱਦਾਂ ਸਾਈਡ ਤੋਂ ਮੁੜਿਆ ਹੋਇਆ, ਇੱਕ ਇੱਧਰ ਨੂੰ ਚਲਾ ਗਿਆ, ਇੱਕ ਇੱਧਰਲੇ ਪਾਸੇ ਨੂੰ ਆ ਗਿਆ। ਸੋ ਤੁਹਾਨੂੰ ਮੈਂ ਦਿਖਾ ਰਿਹਾ ਜੀ ਰੁੱਖ, ਕੁਦਰਤੀ ਸੀਨ, ਕੁਦਰਤੀ ਨਜ਼ਾਰਾ। ਪੰਛੀਆਂ ਨੇ ਆਲ੍ਹਣੇ ਪਾਏ ਹੋਏ ਨੇ, ਉੱਪਰ ਪੰਛੀ ਰਹਿ ਰਹੇ ਨੇ। ਕੁਦਰਤ ਬੜੀ ਸਲੋ ਆਪਣੀ ਮਸਤ ਚਾਲ ਚੱਲਦੀ ਹੈ, ਹੈਂ, ਬੰਦਿਆਂ ਦੀ ਤਰ੍ਹਾਂ ਨਹੀਂ ਵੀ ਆਪੋ ਧਾਪੀ ਪਈ ਹੋਈ ਹੈ, ਭੱਜੋ ਭੱਜ ਪਈ ਹੋਈ ਹੈ। ਹਰ ਕੰਮ ਅਸੀਂ ਕਹਿੰਦੇ ਹਾਂ ਦਬਾ ਦਬ ਹੋ ਜਾਵੇ, ਫਾਸਟ ਹੋ ਜਾਵੇ। ਸਲੋ ਸਲੋ ਚੱਲ ਰਹੀ ਆਪਣੀ ਚਾਲ ਤੇ ਮਸਤ। ਕੋਇਲ ਬੋਲ ਰਹੀ ਹੈ, ਕੋਇਲ ਦੀ ਆਵਾਜ਼ ਵਿੱਚ ਵਿੱਚ ਨੂੰ ਆਉਂਦੀ ਹੈ, ਤੁਹਾਨੂੰ ਵੀ ਸੁਣਦੀ ਹੋਏਗੀ। ਆਹ ਦੇਖੋ ਜੀ, ਬੋਲੀ ਕੋਇਲ ਉੱਪਰ ਕਿਤੇ ਨਾ ਜੀ, ਕੋਇਲ ਬੋਲ ਰਹੀ ਹੈ। ਅਕਸਰ ਕੋਇਲ ਦੀ ਆਵਾਜ਼ ਆਉਂਦੀ ਹੈ, ਕੋਇਲ ਦਿਖਦੀ ਘੱਟ ਹੈ। ਕੋਸ਼ਿਸ਼ ਕਰਦਾ ਜੇ ਕਿਤੇ ਲੱਭੇ ਮੈਨੂੰ। ਇਹ ਐਦਾਂ ਲੱਗਦਾ ਵੀ ਕੁਝ ਕਹਿ ਰਹੀ ਹੈ, ਇਹਨੂੰ ਪਤਾ ਵੀ ਥੱਲਿਓਂ ਬੰਦਾ ਜਿਹੜਾ ਹੈ ਉਹ ਜਾ ਰਿਹਾ, ਗੁਜ਼ਰ ਰਿਹਾ, ਔਰ ਇਹ ਆਪਣਾ ਮਿੱਠਾ ਗੀਤ ਜਿਹੜਾ ਹੈ ਇਹ ਸੁਣਾ ਰਹੀ ਹੈ। ਬੈਠੀ ਪਤਾ ਨਹੀਂ ਕਿੱਥੇ ਹੈ, ਦਿਖ ਨਹੀਂ ਪਾ ਰਹੀ। ਇਸੇ ਦਰਖਤ ਵਿੱਚ ਕਿਤੇ ਬੈਠੀ ਹੈ ਔਰ ਉਹ ਬੈਠੀ ਹੈ ਜੀ, ਦਿਖ ਗਈ ਮੈਨੂੰ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਜ਼ੂਮ ਕਰਕੇ ਦਿਖਾਉਣ ਦੀ। ਇਹ ਹੈ ਜੀ, ਐਗਜ਼ੈਕਟਲੀ ਪਕੜ ਵਿੱਚ ਨਹੀਂ ਆਈ ਮੇਰੇ ਅਜੇ, ਹੁਣ ਆ ਜਾਏਗੀ ਸ਼ਾਇਦ। ਔਰ ਇਹ ਅਜੇ ਵੀ ਸਮਝ ਨਹੀਂ ਆ ਰਹੀ ਮੈਨੂੰ, ਕੈਮਰਾ ਜਿਹੜਾ ਨਾ ਜੀ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ ਜੀ, ਆ ਗਈ। ਆਹ ਦੇਖੋ ਜੀ, ਆਹ ਬੈਠੀ ਹੈ ਕੋਇਲ। ਬਹੁਤ ਵਧੀਆ ਸੀਨ ਜਿਹੜਾ ਕੋਇਲ ਦਾ ਮੈਂ ਪਹੁੰਚ ਕਰਕੇ ਤੁਹਾਨੂੰ ਦਿਖਾਇਆ। ਆਹ ਦੇਖੋ ਜੀ, ਆਹ ਬੈਠੀ ਹੈ ਕੋਇਲ। ਕੋਇਲ ਬੋਲ ਰਹੀ ਹੈ, ਪੱਤੇ ਆਪਣਾ ਸ਼ੋਰ ਕਰ ਰਹੇ ਨੇ। ਕੁਦਰਤ ਦੇ ਸਾਊਂਡਸ ਆਫ ਨੇਚਰ ਕਹਿੰਦੇ ਨੇ ਜੀ। ਬਹੁਤ ਸਾਰੀਆਂ ਅਸੀਂ ਸ਼ੇਕਸਪੀਅਰ ਦੀਆਂ ਕਵਿਤਾਵਾਂ ਪੜ੍ਹਦੇ ਹਾਂ, ਪੋਇਟਸ ਨੇ ਬਹੁਤ ਕੁਛ ਲਿਖ ਦਿੱਤਾ ਹੈ। ਆਹ ਦੇਖੋ ਜੀ, ਆਹ ਹੈ ਸਾਊਂਡ ਆਫ ਨੇਚਰ। ਪੱਤੇ ਗਿਰੇ ਹੋਏ ਨੇ, ਟੁੱਟ ਕੇ, ਝੜ ਕੇ ਸੁੱਕੇ ਹੋਏ ਨੇ ਔਰ ਆਵਾਜ਼ ਕਰ ਰਹੇ ਨੇ। ਤੁਹਾਨੂੰ ਦੱਸਿਆ ਕਿ ਕਿੱਦਾਂ ਰੁੱਖ ਗਿਰ ਜਾਂਦੇ ਨੇ, ਗਿਰ ਕੇ ਸੰਭਲ ਜਾਂਦੇ ਨੇ ਔਰ ਜ਼ਿੰਦਗੀ ਜਿਹੜੀ ਹੈ ਇਸੇ ਤਰ੍ਹਾਂ ਹੀ ਚੱਲਦੀ ਰਹਿੰਦੀ ਹੈ। ਕੁਝ ਮੁੱਕ ਜਾਂਦੇ ਨੇ, ਕੁਝ ਨਵੇਂ ਆ ਜਾਂਦੇ ਨੇ। ਹੈਂ, ਤੁਸੀਂ ਦੇਖਿਆ ਕਿੱਦਾਂ ਛੋਟਾ ਜਿਹਾ ਬੂਟਾ, ਆਹ ਦੇਖੋ ਜੀ, ਕੱਲਾ ਹੀ ਪੱਤਾ, ਆਹ ਦੇਖੋ, ਆਹ ਦੇਖੋ, ਕੱਲਾ ਪੱਤਾ, ਇੱਕੋ ਹੀ ਪੱਤਾ, ਐਡਾ ਵੱਡਾ ਰੁੱਖ ਹੈ ਇਹ, ਹੈਂ, ਆਹ ਇੱਕ ਪੱਤਾ ਕੱਲਾ ਹੀ ਲੱਗਿਆ ਹੋਇਆ। ਤਾਂ ਇਕੱਲੇ ਵੀ ਜਿਊਣਾ ਪੈਂਦਾ ਜ਼ਿੰਦਗੀ ਵਿੱਚ, ਕਈ ਵਾਰੀ ਇਹੋ ਜਿਹੇ ਵੀ ਹਾਲਾਤ ਹੋ ਜਾਂਦੇ ਨੇ। ਕਹਿੰਦੇ ਨੇ ਵੀ ਜੋ ਵੀ ਜ਼ਿੰਦਗੀ ਦਵੇ, ਜਿੱਦਾਂ ਦਾ ਵੀ ਦਵੇ, ਹਾਂਜੀ, ਉਹਦੇ ਵਿੱਚ ਜੀਣਾ ਜਿਹੜਾ ਹੈ ਉਹ ਕਲਾ ਹੈ। ਸਾਡੇ ਗੁਰੂ ਸਾਹਿਬਾਂ ਨੇ ਵੀ ਇਹੀ ਕੁਛ ਸਿਖਾਇਆ ਵੀ ਹਰ ਹਾਲ ਵਿੱਚ ਚੜ੍ਹਦੀ ਕਲਾ ਵਿੱਚ ਰਹੋ, ਉਸ ਦੇ ਭਾਣੇ ਵਿੱਚ ਰਹੋ। ਔਰ ਗੱਲਾਂ ਤਾਂ ਬਹੁਤ ਹੈਗੀਆਂ ਨੇ ਔਰ ਸਿੱਖਣ ਨੂੰ ਵੀ ਸਾਡੇ ਆਲੇ ਦੁਆਲੇ ਹੀ ਪਈਆਂ ਨੇ। ਆਹ ਦੇਖੋ ਜੀ, ਉਹੀ ਖਜੂਰ ਦੀ ਐਗਜ਼ਾਮਪਲ ਦੁਬਾਰਾ ਦੇਖ ਲਓ। ਆਹ ਖਜੂਰ ਉੱਪਰ ਲੱਗੀ ਹੋਈ ਹੈ, ਆਹ ਗਿਰੀ ਹੋਈ ਹੈ ਔਰ ਗਿਰੀ ਦੇ ਉੱਤੇ ਇੱਕ ਹੋਰ ਨਵਾਂ ਬੂਟਾ ਕੋਈ ਲੱਗ ਗਿਆ। ਤੋ ਉਮੀਦ ਕਰਦਾ ਸਰੋਤਿਓ, ਤੁਹਾਨੂੰ ਜਿਹੜਾ ਇਹ ਛੋਟਾ ਜਿਹਾ ਵਲੌਗ ਮੇਰਾ, ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਕੁਦਰਤੀ ਨਜ਼ਾਰੇ ਦੇ ਵਿੱਚ ਲੈ ਕੇ ਆਇਆ, ਇੱਕ ਦਰਖਤ ਸੀਗੇ, ਮੈਨੂੰ ਦੂਰੋਂ ਦਿਖੇ, ਤਾਂ ਮੈਂ ਸੋਚਿਆ ਕਿ ਇੱਥੇ ਪਹੁੰਚ ਕੀਤੀ ਜਾਵੇ ਔਰ ਸਰੋਤਿਆਂ ਨਾਲ ਸਾਂਝ ਪਾਈ ਜਾਵੇ। ਫੇਰ ਇਸੇ ਤਰ੍ਹਾਂ ਦੇ ਕਿਸੇ ਵਲੌਗ ਦੇ ਨਾਲ, ਜਿੱਦਾਂ ਮਨ ਦੀ ਅਵਸਥਾ ਘੁੰਮਣ ਨਿਕਲੀਦਾ, ਤਾਂ ਬਣੀ ਕੋਈ ਐਸੀ ਗੱਲ ਤੁਹਾਨੂੰ ਦਿਖਾਣਾ ਮੈਨੂੰ ਲੱਗਿਆ ਕਿ ਦਿਖਾਣਾ ਚਾਹੀਦਾ, ਤਾਂ ਜ਼ਰੂਰ ਮੈਂ ਦੁਬਾਰਾ ਤੋਂ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਰਾਜੇਸ਼ ਚੋਪੜਾ ਨੂੰ Balle Balle Films & Records ਤੋਂ ਦਿਓ ਇਜਾਜ਼ਤ ਤੇ ਕਮੈਂਟ ਜ਼ਰੂਰ ਕਰਿਆ ਕਰੋ ਸਰੋਤਿਓ, ਸ਼ੇਅਰ ਵੀ ਕਰਿਆ ਕਰੋ। ਬਹੁਤ ਸਾਰੇ ਵਲੌਗਸ ਅਸੀਂ ਬਣਾ ਰਹੇ ਹਾਂ, ਜਿਸ ਤਰ੍ਹਾਂ ਬੇਬੇ ਨਛੱਤਰ ਕੌਰ ਦਾ ਵਲੌਗ ਹੈ, ਬੇਬੇ ਸਰਜੀਤ ਕੌਰ ਦਾ ਵਲੌਗ ਹੈ, ਤੁਸੀਂ ਬਹੁਤ ਪਿਆਰ ਦਿੰਦੇ ਹੋ। ਔਰ ਵਿੱਚ ਵਿੱਚ ਨੂੰ ਅਸੀਂ ਕੁਦਰਤ, ਅੱਜ ਦਾ ਅੱਜ ਮੈਂ ਇੱਕ ਵਲੌਗ ਕਰਿਆ ਜਿਹੜੀ ਹੈ ਸਬਜ਼ੀਆਂ ਦੀ ਤੁੜਾਈ ਹੋ ਰਹੀ ਹੈ, ਮਿਹਨਤ ਹੋ ਰਹੀ ਹੈ। ਇੱਕ ਆਹ ਤੁਹਾਨੂੰ ਕੁਦਰਤੀ ਜਿਹੜਾ ਹੈ ਨਜ਼ਾਰਾ ਦਿਖਾ ਦਿੱਤਾ। ਤਾਂ ਅਸੀਂ ਇਸੇ ਤਰੀਕੇ ਦੀ ਨਿੱਛ 'ਤੇ ਹੀ ਕੰਮ ਕਰਦੇ ਹਾਂ, ਸਾਨੂੰ ਇਹੀ ਚੀਜ਼ਾਂ ਚੰਗੀਆਂ ਲੱਗਦੀਆਂ। ਅਸੀਂ ਹੋਰ ਕੋਈ ਜਿਹੜੀਆਂ ਚੀਜ਼ਾਂ 'ਚ ਸਾਡੀ ਰੁਚੀ ਨਹੀਂ ਬਣਦੀ। ਰੱਬ ਵੱਲੋਂ ਹੀ ਸਾਰੇ ਆਪਣੇ ਆਪਣੇ ਕੰਮ 'ਤੇ ਲੱਗੇ ਨੇ, ਕੋਈ ਕਿੱਧਰ ਨੂੰ ਲੱਗਿਆ, ਕੋਈ ਕਿੱਧਰ ਨੂੰ ਲੱਗਿਆ, ਪਰ ਅਸੀਂ ਇਸ ਪਾਸੇ ਨੂੰ ਲੱਗੇ ਹੋਏ ਦੋਹੇ ਭਾਈ, ਤਜਿੰਦਰ ਚੋਪੜਾ ਜੀ, ਰਾਜੇਸ਼ ਚੋਪੜਾ ਤੇ ਸਾਡਾ ਸਾਰਾ ਇਹ ਸਰੋਤਿਆਂ ਦਾ ਪਰਿਵਾਰ। ਬੜਾ ਮਜ਼ਾ ਆ ਰਿਹਾ ਜੀ, ਤੁਸੀਂ ਬਹੁਤ ਸਹਿਯੋਗ ਦੇ ਰਹੇ ਹੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।